स्क्रैप के राहेंगे स्क्रैप के राहेंगे स्क्रैप के राहेंगे वापस करवा के राहेंगे करवा के राहेंगे करवा सरकार मुर्दाबाद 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 भगवान सरकार मुर्दाबाद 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 ब्रांड पुलिंग पॉलिसी वापस करो वापस करो वापस करो ब्रांड पुलिंग पॉलिसी वापस करवा ਸਰਕਾਰ ਮਰਦਾਬਾਦ ਮਰਦਾਬਾਦ मुर्दाबाद हैंड पूलिंग पॉलिसी वापस करा के रहेंगे करा करा के के रहेंगे रहेंगे पॉलिसी वापस करवा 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 के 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 रहेंगे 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 भगवान सरकार मुर्दाबाद मुर्दाबाद भगवंत मान सरकार मुर्दाबाद हैंडपुल पॉलिसी वापस करो ਮਿਰਨਾ ਗੁਰਬਜੰਦ ਵਿੱਚ ਬਾਜੀ ਅੱਜ ਅਸੀਂ ਜੋ ਲੈਂਡ ਪੂਲਿੰਗ ਨੀਤੀ ਪੰਜਾਬ ਸਰਕਾਰ ਵੱਲੋਂ ਲਿਆ ਕੇ ਕਿਸਾਨਾਂ ਦੀ ਜ਼ਮੀਨ ਜਿਹੜੀ ਹਥਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਉਹਦੇ ਖਿਲਾਫ ਜਿਹੜਾ ਕੇਐਮਐਮ ਵੱਲੋਂ ਦਿੱਤਾ ਸੱਦਾ ਉਹਦੇ ਤਹਿਤ ਜਿਹੜਾ ਮੋਟਰਸਾਈਕਲ ਮਾਰਚ ਜਿਹੜਾ ਬਹੁਤ ਵੱਡੀ ਪੱਧਰ ਤੇ ਖੜ ਰਹੇ ਆ ਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਜੰਡਿਆਲਾ ਗੁਰੂ ਦਾਣਾ ਮੰਡੀ ਤੋਂ ਜਿਹੜਾ ਮੋਟਰਸਾਈਕਲ ਮਾਰਚ ਆ ਉਹ ਸਾਡੇ ਜੰਡਿਆਲਾ ਗੁਰੂ ਦੇ ਚਾਵਾ ਚਾਰੇ ਪਿੰਡਾਂ ਦੇ ਵਿੱਚ ਦੀ ਹੋ ਕੇ ਇੱਥੇ ਗੋਲਡਨ ਗੇਟ ਪਹੁੰਚੇਗਾ ਇੱਥੋਂ ਸਿੱਧਾ ਸ਼ਾਮ ਸਿੰਘ ਟਾਰੀ ਚੌਕ ਇੰਡੀਆ ਗੇਟ ਪਹੁੰਚੇਗਾ ਇਥੋਂ ਰਾਮ ਤੀਰ ਤੋਂ ਹੁੰਦਾ ਆ ਪੀੜਤ ਪਿੰਡਾਂ ਦੇ ਵਿੱਚ ਦੀ ਹੋ ਕੇ ਲੋਕਾਂ ਨੂੰ ਜਾਗਰਤ ਕਰਦਾ ਹੋਇਆ ਲੋਕਾਂ ਨੂੰ ਜਗਾ ਕੇ ਤੇ ਰਾਜਾ ਸਾਸੀ ਦੀ ਤਰਫ ਜਿਹੜਾ ਵਾ ਉਹ ਜਾਊਗਾ ਤੇ ਪੂਰੀ ਤਰ੍ਹਾਂ ਜਿਹੜਾ ਵਾ ਮੋਟਰਸਾਈਕਲ ਮਾਰਚ ਆ ਬਹੁਤ ਵੱਡਾ ਤੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜਾ ਵਾ ਹੈਗਾ ਕਿਉਂਕਿ ਇਹ ਜ਼ਮੀਨਾਂ ਜਿਹੜੀਆਂ ਵਾ ਕਿਸਾਨੀ ਜਿਹੜੀ ਆ ਜ਼ਮੀਨਾਂ ਦੇ ਨਾਲ ਆ ਤੇ ਸਰਕਾਰ ਜਿਹੜੀ ਆ ਅਰਬਨ ਸਟੇਟਾਂ ਦੇ ਨਾਂ ਦੇਤੇ ਜਿਹੜੀਆਂ ਜ਼ਮੀਨਾਂ ਖੋ ਕੇ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਲਾਂਭੇ ਕਰਨਾ ਚਾਹੀਦੀ ਕਾਰਪੋਰੇਟਾਂ ਦੇ ਹਵਾਲੇ ਜਿਹੜੀ ਆ ਜ਼ਮੀਨ ਜਿਹੜੀ ਆ ਕਰਨਾ ਚਾਹੀਦੀ ਜਿਹੜਾ ਬਹੁਤ ਹੀ ਕਿਸਾਨਾਂ ਦੇ ਖਿਲਾਫ ਜਿਹੜੀ ਇੱਕ ਸਾਜ਼ਿਸ਼ ਆ ਉਹਨੂੰ ਕਦਾਚਿਤ ਵੀ ਅਸੀਂ ਜਿਹੜਾ ਬਰਦਾਸ਼ਤ ਨਹੀਂ ਕਰਾਂ ਕਿਉਂਕਿ ਸਰਕਾਰ ਕਹਿੰਦੀ ਆ ਕਿ ਲੈਂਡ ਪੂਲਕ ਦੇ ਵਿੱਚ ਲਿਆ ਕੇ ਤੇ ਅਸੀਂ 1 ਏਕੜ ਦੇ ਪਿੱਛੇ 1200 ਗਾਜ ਦੇ ਜਿਹੜੇ ਆ ਪਲਾਟ ਕਿਸਾਨ ਨੂੰ ਦੇਵਾਂਗੇ ਔਰ ਇਹਦੇ ਦੇ ਸਭ ਤੋਂ ਵੱਡੀ ਤਰਾਸ ਦੀ ਇਹ ਆ ਵੀ ਉਹ ਇਨਾਲ ਸਰਕਾਰ ਨੇ ਦਿੱਤੀ ਇਹ ਵੀ ਬਣਾਈ ਆ ਕਿ ਜੇਕਰ ਤੁਸੀਂ ਉਸ ਪਲਾਟ ਦੇ ਉੱਤੇ ਉਸਾਰੀ ਨਹੀਂ ਕਰਦੇ 500 ਰੁਪਿਆ ਤੁਹਾਨੂੰ ਜੁਰਮਾਨਾ ਵੀ ਲੱਗੂਗਾ ਰੋਜ਼ ਦਾ ਤੇ ਇਹਦੇ ਨਾਲ ਜਿਹੜਾ ਵਾ 1 ਕਰੋੜ ਤੋਂ 2 ਕਰੋੜ ਰੁਪਿਆ ਇੱਕ ਕਿੱਲੇ ਮਗਰ ਪ੍ਰਤੀ ਜਿਹੜਾ ਵਾ ਡਵੈਲਪਮੈਂਟ ਦਾ ਜਿਹੜਾ ਕਿਸਾਨਾਂ ਕੋਲ ਲਿਆ ਜਾਊਗਾ ਅਸੀਂ ਕਹਿੰਦੇ ਜਦੋਂ ਸਾਡੇ ਕੋ ਆਪਣਾ ਜਦੋਂ ਸਾਡੇ ਕੋ ਜਮੀਨ ਹੀ ਨਹੀਂ ਸਾਡੇ ਕੋ ਆਮਦਨ ਦਾ ਸਰੋਤ ਹੀ ਨਹੀਂ ਨਾਲੇ ਸਾਡੀ ਤੁਸੀਂ ਜ਼ਮੀਨ ਲੈ ਲਈ ਨਾਲੇ ਤੁਸੀਂ ਸਾਡੇ ਕੋ ਉਲਟਾ ਪੈਸੇ ਲਓਗੇ ਅਸੀਂ ਜ਼ਮੀਨ ਦੇਣ ਨੂੰ ਤਿਆਰ ਹੀ ਨਹੀਂਗੇ ਅਸੀਂ ਆਪਣੀ ਖੇਤੀ ਕਰਕੇ ਤੇ ਆਪਣਾ ਪਰਿਵਾਰ ਪਾਲ ਰਹੇ ਹਾਂ ਖੇਤੀ ਸਾਡੀ ਜਿਹੜੀ ਆ ਇੱਕ ਪ੍ਰਮੁੱਖ ਕਿੱਤਾ ਵਾ ਇਸ ਕਰਕੇ ਸਰਕਾਰ ਦੀਆਂ ਨੀਤੀਆਂ ਪਾਲਿਸਾਂ ਨੂੰ ਪਤਾ ਚਿਤ ਵੀ ਅਸੀਂ ਬਰਦਾਸ਼ਤ ਨਹੀਂ ਲਿਆ ਆਪਣਾ ਬਰਦਾਸ਼ਤ ਨਹੀਂ ਕਰਾਂਗੇ ਸਰਕਾਰ ਵੱਖ-ਵੱਖ ਤਰ੍ਹਾਂ ਜਿ ਤਰ੍ਹਾਂ ਉਹ ਨਾਲ ਇਹ ਤੇ ਬਿਜਲੀ ਬੋਰ ਦਾ ਨਿਜੀਕਰਨ ਕਰਕੇ ਭਾਰਤ ਮਾਲਾ ਪ੍ਰੋਜੈਕਟ ਕੱਢ ਕੇ ਕਿਸਾਨਾਂ ਦੀਆਂ ਜ਼ਮੀਨਾਂ ਉਰਚ ਬਹੁਤ ਵੱਡੇ ਪੱਧਰ ਤੇ ਜਿਹੜੀ ਖੋ ਲਈ ਆ ਇਸ ਵੇਲੇ ਲੈਂਡ ਪੂਲਿੰਗ ਦੇ ਵਿੱਚ 65533 ਏਕੜ ਜਿਹੜੀ ਜ਼ਮੀਨ ਪੰਜਾਬ ਦੀ ਜਿਹੜੀ ਐਕਵਾਇਰ ਕਰ ਰਹੀ ਆ ਜਿਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣ ਵਾਲਾ ਵਾ ਕਿਸਾਨਾਂ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਦੁਕਾਨਦਾਰਾਂ ਦੇ ਉੱਤੇ ਆਮ ਲੋਕਾਂ ਦੇ ਪਊਗਾ ਜਿਹਦੇ ਜਿਹੜਾ ਕਦੀ ਵੀ ਇਹ ਨਹੀਂ ਬਰਦਾਸ਼ਤ ਨਹੀਂ ਕਰਾਂਗੇ ਹਾਂ ਇਹ ਤੋਂ ਬਾਅਦ ਅਸੀਂ ਜਿਹੜਾ ਵਾ ਕੇ ਆਨੰਦ ਦੇ ਸੱਦੇ ਦੇ ਜ਼ਿਲਹੰਦਰ ਦੇ ਕੁੱਕੜ ਪਿੰਡ ਦੇ ਵਿੱਚ ਆਪਣਾ ਬਹੁਤ ਵੱਡੀ ਜਿਹੜੀ ਆ ਲੱਖਾਂ ਦੀ ਰੈਲੀ ਕਰ ਰਹੇ ਆ ਜਿਹੜੀ ਲੈਂਡ ਪੋਲਿੰਗ ਦੇ ਖਿਲਾਫ ਹੋਊਗੀ ਤੇ ਹੋਰ ਬਿਜਲੀ ਨਾਲ ਸੰਬੰਧਿਤ ਜਿਹੜਾ ਨਿਜੀਕਰਨ ਦੀ ਨੀਤੀ ਉਹਦੇ ਖਿਲਾਫ ਹੋਊਗੀ ਜਿਹਨੂੰ ਸਰਕਾਰ ਨੂੰ ਜਿਹੜਾ ਦੱਸ ਦਿਆਂਗੇ ਵੀ ਕੰਨ ਤੇ ਪੜਿਆ ਜਿਹੜਾ ਵਾ ਲਿਖਲਾ ਲਿਖਿਆ ਜਿਹੜਾ ਪੜਲਾ ਕਿਉਂਕਿ ਕਿਸਾਨ ਤੇ ਮਜ਼ਦੂਰ ਤੇ ਆਮ ਲੋਕ ਜਿਹੜੇ ਆ ਬਿਲਕੁਲ ਉਹ ਤੇਰੀ ਨੀਤੀ ਜਿਹੜੀ ਪ੍ਰਵਾਨ ਨਹੀਂ ਕਰਦੇ ਹਾਈ ਕੋਰਟ ਵੱਲੋਂ ਜਿਹੜਾ ਸਟੇ ਦਿੱਤਾ ਕਿ ਆ ਫਿਰ ਵੀ ਕੀ ਲੱਗਦਾ ਕਿ ਸਰਕਾਰ ਕੋਈ ਨਹੀਂ ਮੰਨਦੀ ਦੇਖੋ ਜੀ ਸਾਡਾ ਤੇ ਹਾਈ ਕੋਰਟ ਨੇ ਜੋ ਸਟੇ ਲਾਇਆ ਵਾ ਉਹ ਉਹ ਸਾਨੂੰ ਵੀ ਪਤਾ ਲੱਗਾ ਲਾਇਆ ਪਰ ਇਹ ਸਟੇ ਦੇ ਬਾਵਜੂਦ ਜਿਹੜਾ ਵਾ ਅਸੀਂ ਸੰਘਰਸ਼ ਨੂੰ ਕਦੇ ਵੀ ਮੱਠਾ ਨਹੀਂ ਪੈਣਦਾਂਗੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗੇ ਵੀ ਕਦੇ ਵੀ ਸੰਘਰਸ਼ ਨੂੰ ਜਿਹੜਾ ਵਾ ਤੁਸੀਂ ਢਿੱਲਾ ਨਾ ਪੈਣ ਦਿਓ ਜਿੰਨਾ ਸੰਘਰਸ਼ ਅਸੀਂ ਤੇਜ਼ ਕਰਾਂਗੇ ਉਹਨਾਂ ਸਾਡੀਆਂ ਜਿਹੜੀਆਂ ਮਸਲਿਆਂ ਦਾ ਹੱਲ ਛੇਤੀ ਹੋਊਗਾ ਤੇ ਭਾਈ ਕੀ ਲੱਗਦਾ ਕਿ ਦੁੱਦੀ ਦੇ ਇੱਕ ਹੋਰ ਸਿੱਧਪੁਰ ਕਿਸਾਨ ਜਥੇਬੰਦੀ ਡੱਲੇਵਾਲ ਜੀ ਦੀ ਉਹਨਾਂ ਨੂੰ 16 ਤਰੀਕ ਨੂੰ ਅਗਰਿਆਤ ਵਾਲਾ ਮੇਰੀ ਕਿੰਨੀ ਆਇਆ 25 ਤਰੀਕ ਨੂੰ ਦਿੱਲੀ ਵਿੱਚ ਮਹਾ ਪੰਜਾਬ ਕੀਤੀ ਜਾ ਰਹੀ ਹੈ ਕਿਸਾਨ ਜਥੇਬੰਦੀ ਇਕੱਠੀਆਂ ਕਿਉਂ ਨਹੀਂ ਹੋ ਵੇਖੋ ਜੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਦਿਸਣਗੀਆਂ ਅਸੀਂ ਐਸਕੇਮ ਨੂੰ ਵੀ ਜਿਹੜੀ ਚਿੱਠੀ ਲਿਖੀ ਆ ਔਰ ਆ ਜਿਹੜੀ ਰੈਲੀ ਕਰਦਾ ਵਾ ਹਰ ਇੱਕ ਮੋਰਚਾ ਜਿਹੜਾ ਵਾ ਹਰ ਇੱਕ ਜਿਹੜੀ ਆ ਜਥੇਬੰਦੀਆਂ ਇਸ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਜਿਹੜਾ ਵਾ ਆਪਣੇ ਆਪਣੇ ਤਰੀਕੇ ਨਾਲ ਹਰ ਕੋਈ ਜਿਹੜਾ ਵਾ ਰੋਸ ਪ੍ਰਗਟਾ ਰਿਹਾ ਵਾ ਰੋਸ ਪ੍ਰਦਰਸ਼ਨ ਕਰ ਰਿਹਾ ਵਾ ਉਸੇ ਨੀਤੀ ਦਾ ਸਾਰੇ ਜਿਹੜੇ ਕਰ ਰਹੇ ਆ ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੰਜਾਬ ਦੀਆਂ ਕੇਐਮਐਮ ਨਾਲ ਜੁੜੀਆਂ ਹੋਈਆਂ तमाम ਜਥੇਆਂ ਜਿਹੜਾ ਕੇਐਮਐਮ ਪੰਜਾਬ ਆ ਉਦੇ ਵੱਲੋਂ ਮੋਟਰਸਾਈਕਲ ਮਾਰਚ ਦਾ ਸੱਦਾ ਵਾ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਹੀ ਅੱਜ ਲਗਭਗ 15 ਜ਼ਿਲ੍ਹਿਆਂ 'ਚ ਮੋਟਰਸਾਈਕਲ ਮਾਰਚ ਕਰ ਰਹੀ ਹੈ ਉਦਾਂ ਕੈਮਪ ਦੀਆਂ ਸਾਰੀਆਂ ਜਥੇਬੰਦੀਆਂ ਪੂਰੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਵਿੱਚ ਪ੍ਰੋਗਰਾਮ ਕਰਨੀਆਂ ਜਿਹੜਾ ਅੱਜ ਅਸੀਂ ਮੰਡੀ 'ਚ ਇਕੱਠੇ ਹੋਏ ਹਾਂ ਇਹ ਲੈਂਡ ਪੂਲਿੰਗ ਪਾਲਿਸੀ ਵਿਰੋਧ ਜਿਹੜਾ ਵਾ ਸਾਡਾ ਅੱਜ ਦਾ ਮਾਰਚ ਆ ਔਰ ਬਿਜਲੀ ਬੋਰਡ ਦੇ ਨਿੱਜੀਕਰਨ ਚੇਪਾਲੇ ਮੀਟਰਾਂ ਦੇ ਵਿਰੋਧ ਵਿੱਚ ਔਰ ਇਹ ਅੱਜ ਇਥੋਂ ਸ਼ੁਰੂ ਕਰਕੇ ਅਸੀਂ ਨਵਾ ਕੋਟ ਰਾਜੇਵਾਲ ਮਾਨਾਵਾਲਾ ਨਿਜਰਪੁਰਾ ਚਾਰ ਪਿੰਡ ਹੈਗੇ ਉਦੋਂ ਦਾ 골ਡਨ 게ਟ 골ਡਨ 게ਟ ਤੋਂ ਗਾਂ ਅੰਮ੍ਰਿਤਸਰ ਨੰਗਦੇ ਹੋਏ ਸ਼ਾਮ ਸਿੰਘ ਟਾਰੀ ਚੌਂਕ ਤੇ ਫਿਰ ਰਾਮਤੀ ਸੜਕ ਤੋਂ ਅੱਗੇ ਜਾਵਾਂਗੇ ਰਾਮਤੀ ਤੇ ਲਗਭਗ 11:00 ਵਜੇ ਪਹੁੰਚਾਂਗੇ ਅਸੀਂ ਉਦੋਂ ਦਾ ਕੋਟਲਾ ਡੂਮ ਬਲਗਣ ਚੈਨਪੁਰ ਚੰਜੋਟੀ ਟੋਲੇ ਨੰਗਲ ਲਦੇਵ ਅਦਲੀਆਲ ਰਾਣੇਵਾਲੀ ਬਲਸਕੰਦਰ ਤੇ ਰਾਜਾ ਸਾਸੀ ਇਹਨਾਂ ਪਿੰਡਾਂ ਦੀ ਜਿਹੜੀ ਲਗਭਗ 15 ਪਿੰਡਾਂ ਦੀ ਜ਼ਮੀਨ ਆਈ ਹੋਈ ਆ ਉਹਦੇ ਵਿਰੁੱਧ ਅੱਜ ਮਾਰਚ ਆ ਅਰਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਨੇ ਆ ਵੀ ਤੁਰੰਤ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਏ ਨਹੀਂ ਤਾਂ ਪੰਜਾਬ ਦੇ ਲੋਕ ਤੁਸੀਂ ਦੇਖੋਗੇ ਅੱਜ ਇਤਿਹਾਸਕ ਮੋਟਰਸਾਈਕਲ ਮਾਰਚ ਅੰਮ੍ਰਿਤਸਰ ਚ ਹੀ ਹੋਏਗਾ ਮੈਂ ਪੂਰੇ ਪੰਜਾਬ ਚ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦੇਣਗੇ ਤੁਹਾਨੂੰ ਆਪਣਾ ਠੁੱਕਿਆ ਚੱਟਣਾ ਪੈਣਾ ਵਾ ਇਸ ਤੋਂ ਪਹਿਲੋ ਕਿ ਤੁਸੀਂ ਟਕਰਾਓ ਕਿਸਾਨਾਂ ਨਾਲ ਔਰ ਆਉਣ ਵਾਲੇ ਦਿਨਾਂ ਵਿੱਚ ਅੱਜ ਦੇ ਮੋਟਰਸਾਈਕਲ ਮਾਰਚ ਤੋਂ ਬਾਅਦ 20 ਜੜਾਵਾ ਆਪਾਂ ਲਗਭਗ ਇੱਥੇ ਵੱਡੀ ਮਹਾਂ ਰੈਲੀ ਕਰਾਂਗੇ ਜਲੰਧਰ ਦੇ ਵਿੱਚ ਆ ਰਾਜ ਮੁਲਾਜ਼ਮ ਸਟ੍ਰਾਈਕ ਤੇ ਜਾ ਰਹੇ ਨਿੱਜੀਕਰਨ ਦੇ ਵਿਰੁੱਧ ਉਹਦੀ ਵੀ ਹਮਾਇਤ ਕਰਦੇ ਹੈਗੇ ਆ ਤੋ ਇਸ ਕਰਕੇ ਅੱਜ ਦਾ ਮੋਟਰਸਾਈਕਲ ਮਾਰਚ ਵਿਲੱਖਣ ਹੋਊਗਾ ਸਰਕਾਰ ਦੀਆਂ ਜੜਾ ਹਲਾਕੇ ਰੱਖ ਦੂਗਾ ਲੱਗਦਾ ਨਹੀਂ ਕਿ ਲੈਂਡ ਪੂਲਿੰਗ ਐਕਟ ਲਿਆਉਣ ਦੇ ਨਾਲ ਕਿਸਾਨੀ ਜਿਹੜੀ ਆ ਉਹ ਖਤਮ ਹੋ ਰਹੀ ਹੈ ਬਿਲਕੁਲ ਪੰਜਾਬ ਦਾ ਅਰਥਚਾਰਾ ਜੜਾਵਾ ਉਹ ਖੇਤੀ ਤੇ ਨਿਰਭਰ ਹੈ ਅਰ ਜੇ ਖੇਤੀ ਤਬਾਹ ਹੋ ਜੂਗੀ ਪੰਜਾਬ ਦਾ ਅਰਧਚਾਰਾ ਤਬਾਹ ਹੋ ਜਾਊਗਾ ਇਹਨੂੰ ਕੱਲਾ ਕਿਸਾਨਾਂ ਦਾ ਮਸਲਾ ਨਾ ਸਮਝਿਆ ਜਾਵੇ ਮਜ਼ਦੂਰ ਵੀ ਨਾਲ ਉਜੜਨੇ ਹੈਗੇ ਨੇ ਛੋਟਾ ਲਘੂ ਉਦਯੋਗ ਵੀ ਸਰਕਾਰ ਮਾਰ ਰਹੀ ਆ ਆਨਲਾਈਨ ਵਪਾਰ ਦੁਕਾਨਾਂ ਨੂੰ ਖਾ ਰਿਹਾ ਵੱਡੇ ਸ਼ਾਪਿੰਗ ਮਾਲ ਦੁਕਾਨਾਂ ਨੂੰ ਖਾ ਰਿਹਾ ਹਮਲਾ ਪੂਰੇ ਪੰਜਾਬੀਆਂ ਤੇ ਆ ਤੇ ਪੂਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਅੰਦੋਲਨ ਕਰਨਾ ਚਾਹੀਦਾ ਲੈਂਡ ਪੋਲਿੰਗ ਐਕਟ ਦਾ ਜਿਹੜਾ ਵਾ ਉਹ ਹਾਈ ਕੋਰਟ ਵੱਲੋਂ ਜਿਹੜਾ ਵਾ ਸਟੇ ਦਿੱਤਾ ਗਿਆ ਕੀ ਕਹਿਣਾ ਹੈ ਮੈਨੂੰ ਲੱਗਦਾ ਇੱਧਰ ਨਹੀਂ ਦੇਖਣਾ ਚਾਹੀਦਾ ਹਾਈ ਕੋਰਟ ਕੱਲ ਨੂੰ ਸਟੇ ਚੱਕ ਵੀ ਸਕਦਾ ਵਾ ਸਾਨੂੰ ਆਪਣੀ ਲੋਕ ਸ਼ਕਤੀ ਤੇ ਲੋਕ ਅਦਾਲਤ ਤੇ ਯਕੀਨ ਕਰਨਾ ਜਿਹੜਾ ਜਿੰਨਾ ਚਿਰ ਸਰਕਾਰ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਲੈਂਦੀ ਉਹਨਾਂ ਚ ਅੰਦੋਲਨ ਜਾਰੀ ਰੱਖਣਾ ਚਾਹੀਦਾ